ਬਹੁਤ ਬਰਾਮ ਨਾਲ ਐਰਪੋਰਟ ਨਾਲ ਜੇਲ ਤੋਂ ਇਕਵੰਦੀ ਜੀ ਬਾਨਾ ਜੀ ਕਹਿਣਾ ਇੱਕ ਮਿੰਟ ਬਾਹਰ ਹੋ ਗੋ ਮਿੰਟ ਖੜੇ ਇਕਵੰਦੀ ਬਾਈ ਇੱਕ ਮਿੰਟ ਸੇਟ ਛੋੜਿਆ ਨਾ ਖੜਾ ਟਿਕੜਿਆ ਨਾ ਇੱਕ ਮਿੰਟ ਖੜ ਜਾਓ ਬਰਾਮ ਨਾਲ ਗੱਲ ਕਰ ਮੇਰਾ ਸੇਹ ਥੋੜੀ ਡਾਉਣਾ ਇਹ ਕਰਕੇ ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਆ ਅਕਾਲ ਪੁਰਖ ਵਾਹਿਗੁਰੂ ਦਾ ਪਰਮਾਤਮਾ ਦਾ ਸੱਚੇ ਪਾਤਸ਼ਾਹ ਦਾ ਜਿਹਦੀ ਬਹੁਤ ਓਟ ਆਸਰਾ ਰਿਹਾ ਗੁਰੂ ਰਾਮਦਾਸ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਤੋਂ ਬਾਅਦ ਧੰਨਵਾਦ ਕਰਦਾ ਮੈਂ ਸਾਡੇ ਕਿਸਾਨ ਜਥੇਬੰਦੀਆਂ ਦਾ ਇਹਨਾਂ ਦਾ ਜਿਨ੍ਹਾਂ ਨੇ ਕੱਲੀ ਕੱਲੀ ਨੇ ਇੰਨਾ ਜ਼ਿਆਦਾ ਸਹਿਯੋਗ ਦਿੱਤਾ ਉਹਨਾਂ ਕਿਸਾਨ ਜਿੱਥੇ ਬੰਦੇ ਉਹਨਾਂ ਜਿੱਥੇ ਬੰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਲੱਖੇ ਬਾਈ ਦਾ ਧੰਨਵਾਦ ਅਗਲਾ ਧੰਨਵਾਦ ਮੈਂ ਕਰਦਾ ਉਹ ਲੋਕਾਂ ਦਾ ਭਰਾਵਾਂ ਦਾ ਉਹਨਾਂ ਭੈਣਾਂ ਦਾ ਉਹਨਾਂ ਦਾ ਮਾਮਾ ਦਾ ਜਿਨ੍ਹਾਂ ਨੇ ਸੱਚ ਦੀ ਲੜਾਈ ਦੇ ਵਿੱਚ ਸਾਥ ਦਿੱਤਾ ਉਹਨਾਂ ਸਾਰੇ ਲੋਕਾਂ ਤੇ ਪੰਜਾਬ ਦੇ ਲੋਕਾਂ ਅੱਗੇ ਮੇਰਾ ਸਿਰ ਝੁਕਦਾ ਉਹਨਾਂ ਦੇ ਚਰਨਾਂ 'ਚ ਮੈਂ ਸਿਰ ਝੁਕਾਉਣਾ ਜਿਨ੍ਹਾਂ ਨੇ ਇੰਨਾ ਸੱਚ ਦੀ ਆਵਾਜ਼ بلند કરી ਭਾਨਾ ਜੀ ਗੱਲ ਸੁਣ ਲਓ ਬਾਈ ਮੇਰਾ ਥੋੜਾ ਮਾਹੌਲ ਹੈ ਮੈਂ ਸਾਰੇ ਗੱਲਾਂ ਦਾ ਜਵਾਬ ਦੇਣਾ ਤੇ ਉਹ ਲੋਕਾਂ ਅੱਗੇ ਹਮੇਸ਼ਾ ਮੈਂ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹਣਾ ਜਿਸ ਤਰ੍ਹਾਂ ਤੁਸੀਂ ਆਪਦੇ ਭਰਾ ਦਾ ਸਾਧਤਾਂ ਮੈਂ ਤੁਹਾਡੇ ਪੰਜਾਬ ਦੇ ਲਈ ਹਮੇਸ਼ਾ ਲੜਦਾ ਰਹੂੰਗਾ ਚਾਹੇ ਮੇਰੀ ਲੜਦੇ ਸਮੇਂ ਜਾਨ ਚਲੀ ਜਾਵੇ ਚਾਹੇ ਜੋ ਮੈਨੂੰ ਜੋ مصیبتਾਂ ਚ ਝਲਣੀਆਂ ਪੈਣਗੀਆਂ ਮੈਂ ਉਹ ਝੱਲਣ ਨੂੰ ਤਿਆਰ ਆ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹਣਾ ਜਿਹੜੀ ਮੇਰੀ ਹੱਡ ਬੀਤੀ ਦੀ ਗੱਲ ਆ ਜਿਹੜੀ ਮੇਰੇ ਨਾਲ ਵਾਪਰੀਆਂ ਨਗੀਆਂ ਉਹ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹਣਾ ਉਹਦੇ ਲਈ ਆਪਾਂ ਖੁੱਲਾ ਸਮਾਂ ਰੱਖ ਲਈਏ ਉਹਦੇ ਲਈ ਬੜਾ ਮੇਰਾ ਥੋੜਾ ਜਿਹਾ ਨਾ ਮੈਨੂੰ ਟਾਈ ਫਰਟ ਬੜਾ ਲੰਮੇ ਸਮੇਂ ਤੋਂ ਵਿਗੜ ਜਿਹੜੇ ਜਿਹੜੇ ਤੁਹਾਡੇ ਸਵਾਲ ਦਾ ਜਵਾਬ ਆ ਉਹ ਮੈਂ ਪੂਰੇ ਐਨ ਸਹੀ ਤਰੀਕੇ ਨਾਲ ਦੇਵਾਂਗਾ ਲੋਕਾਂ ਦੇ ਵਿੱਚ ਬੈਠ ਕੇ ਦੇਵਾਂ ਕਿਸਾਨ ਜਿੱਥੇ ਬੰਦੇ ਨਾਲ ਬੈਠ ਕੇ ਦੇਵਾਂ ਮਜ਼ਦੂਰ ਜਿੱਥੇ ਬੰਦਿਆਂ ਨਾਲ ਬੈਠ ਕੇ ਦੇਵਾਂ ਸਿੱਖ ਜਿੱਥੇ ਬੰਦਿਆਂ ਨਾਲ ਬੈਠ ਕੇ ਦੇਵਾਂ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹਣਾ ਇੱਥੇ ਮੈਂ ਯਾਦ ਕਰਨਾ ਉਹ ਲੋਕਾਂ ਨੂੰ ਜਿਹੜਾ 28-28 ਸਾਲ ਤੋਂ ਜੇਲਾ ਦੇ ਵਿੱਚ ਬੈਠੇ ਨੇ ਪੰਜਾਬ ਦੇ ਲਈ ਜਿਨ੍ਹਾਂ ਨੇ ਬੜਾ ਲੰਮੇ ਸਮੇਂ ਤੋਂ ਪੰਜਾਬ ਦੇ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਅਮੀਰੀ ਤਾਂ ਕੁਝ ਵੀ ਨਹੀਂ ਹੈਗੀ ਇਸ ਵਿੱਚ ਵਿੱਚ ਸਾਡੇ ਨੌਜਵਾਨ ਡਿਬੂਗੜ ਦੇ ਜੇਲ੍ਹਾਂ ਵਿੱਚ ਬੈਠੇ ਨੇਗੇ ਉਹਨਾਂ ਅੱਗੇ ਸਾਡਾ ਸਿਰ ਝੁਕਦਾ ਇਸ ਕਰਕੇ ਜਿਹੜੀ ਮੇਰੀ ਹੱਡ ਬੀਤੀ ਦੀ ਗੱਲ ਆ ਮੇਰੇ ਨਾਲ ਵਾਪਰੀਆਂ ਨੇ ਜਿਹੜੀਆਂ ਗੱਲਾਂ ਜਿਹੜੋਂ ਮੇਰੇ ਨਾਲ ਘਟਰਾਵਾ ਵਾਪਰੀਆਂ ਨੇ ਗਿਆ ਉਹ ਮੈਂ ਖੁੱਲ੍ਹ ਕੇ ਬੋਲੂਗਾ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪੰਜਾਬ ਦੇ ਨੌਜਵਾਨ ਨੇ ਬੋਲਣ ਦੀ ਜੁਰਤ ਨਹੀਂ ਰੱਖਣੀ ਕੋਈ ਕੋਈ ਸ਼ਰਪਾ ਰੱਖਿਆ ਨਹੀਂ ਕੋਈ ਪੁਲਿਸ ਛੁੱਡ ਨੇ ਜਿਹੜੀਆਂ ਜਿਹੜੀਆਂ ਗੱਲਾਂ ਨੇ ਜਿਹੜੀ ਜਿਹੜੀ ਮੇਰੇ ਨਾਲ ਹੱਡ ਬੀਤੀ ਆ ਉਹ ਮੈਂ ਖੁੱਲੇ ਸਮੇਂ ਦੇ ਵਿੱਚ ਆਜੋ ਪਿੰਡ ਦੇ ਵਿੱਚ ਉਹ ਦੱਸਣੀ ਬੜੀ ਜ਼ਰੂਰੀ ਆ ਤੇ ਪੰਜਾਬ ਨੂੰ ਸੁਣਨੀ ਬੜੀ ਜ਼ਰੂਰੀ ਆ ਕੋਈ ਪੁਲਿਸ ਨੇ ਕੁੱਟ ਕਿਤੀਆ ਤਾਂ ਹਿੰਦਾਂ ਕੋਈ ਜਿਹੜੀ ਤਸੱਦਦ ਕੀਤੀ ਐ ਉਹਦੇ ਕਰਕੇ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਲੱਗਿਆ ਨਾ ਬਰਫ ਦੇ ਪਾਇਆ ਗਿਆ ਪਾਣੀ ਪਾਇਵ ਗਿਆ ਉਹ ਤਾਂ ਸਾਨੂੰ ਸਭ ਨੂੰ ਪਤਾ ਹੀ ਹੈ ਨਾ ਉਹ ਐਡਾ ਤਾਂ ਮੈਂ ਕੋਈ ਜ਼ੁਲਮ ਕੀਤੇ ਨਹੀਂ ਸੀਗੇ ਵੀਡੀਓ ਕਾਲਾਂ ਵਾਲੀ ਵੀ ਗੱਲ ਹੁੰਦੀ ਵੀਡੀਓ ਕਾਲਾਂ ਵਾਲੇ ਬਿਲਕੁਲ ਸਾਰੇ ਗੱਲਾਂ ਸਹੀ ਨੇ ਸੱਚੀਆਂ ਨੇ ਜੇ ਕਿਸੇ ਨੂੰ ਪ੍ਰੂਫ ਚਾਹੀਦਾ ਸਬੂਤ ਚਾਹੀਦਾ ਕੱਲੇ-ਕੱਲੇ ਚੀਜ਼ ਦਾ ਸਬੂਤ ਵੀ ਦੇ ਮਾ ਧੰਨਵਾਦ ਕਰੋ ਜਿਨ੍ਹਾਂ ਨੇ ਜਿਨ੍ਹਾਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਆ ਜਿੰਮੇ ਸਾਡੇ ਜਿਹੜੇ ਪੱਤਰਕਾਰ ਭਰਾ ਖੜੇ ਨੇ ਕਿ ਮੈਂ ਮੀਡੀਆ ਦਾ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਧੰਨਵਾਦ ਰਤਨ ਵਰਗੇ ਖੜੇ ਨੇਗੇ ਜਿੰਨੇ ਵੀ ਸਾਡੇ ਹੋਰ ਮੈਂ ਕਿੰਨਾ ਕਿੰਨਾ ਕਹਦਾ ਨਾ ਲਮਾ ਦਿੱਲੀ ਪੋਸਟ ਖੜਾ ਪੀਸੀਸੀ ਖੜਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਜਿਨ੍ਹਾਂ ਨੇ ਸਾਥ ਦਿੱਤਾ ਇਸ ਕਰਕੇ ਜਿਹੜਾ ਤੁਹਾਡੇ ਗੱਲ ਸਵਾਲਾਂ ਦੇ ਜਵਾਬ ਨੇ ਜਿਹੜੀ ਹੱਡ ਦਿੱਤੀ ਹੈ ਉਹ ਥੋੜੀ ਕਹਾਣੀ ਲੰਮੀ ਹੈ ਮੇਰੇ ਪਿੰਡ ਦੇ ਨਗਰ ਕੋਟ ਨਾਲ ਦੇ ਵਿੱਚ ਬੈਠ ਕੇ ਤੇ ਮੈਂ ਕਿਸਾਨ ਜਿਹੜੇ ਆਪਣੇ ਆਗੂਆਂ ਦੇ ਨਾਲ ਬੈਠ ਕੇ ਜਿਹੜੀ ਸਾਰੇ ਖਲਾਸੇ ਕਰਾਂਗੇ ਦਿੱਲੀ ਜਾਵਾਂਗੇ ਦਿੱਲੀ ਦਾ ਬਾਈ ਕਿਸਾਨ ਨਹੀਂ ਲੱਗ ਦਿੱਲੀ ਨੇ ਕਿਉਂ ਨਹੀਂ ਜਾਵਾਂਗੇ ਦਿੱਲੀ ਜਾਣ ਨੂੰ ਤਿਆਰ ਆ ਪੈਣਾ ਨਹੀਂ ਕਹੇ ਮੇਰੇ ਦਾਦਾ ਜੀ ਦੀ ਇਸ ਜਿਹੜੀ ਕਿਸਾਨ ਜੁਗਿਆਂ ਨੂੰ ਖੜੀ ਕਰਨ ਦੇ ਵਿੱਚ 60 ਸਾਲ ਦੀ ਸੇਵਾ ਹੈ ਇਸ ਕਰਕੇ ਕਿਸਾਨੀ ਲਈ ਮਜ਼ਦੂਰੀ ਲਈ ਪੰਜਾਬ ਦੇ ਲਈ ਮਰ ਮਿੱਟਣ ਨੂੰ ਤਿਆਰ ਆ ਤੇ ਮਰਨ ਮਿੱਟਣ ਨੂੰ ਤਿਆਰ ਰਹਾਂਗੇ ਹੁਣ ਜਿਹੜੀ ਮੇਰੀ ਸਿਹਤ ਆ ਥੋੜੀ ਉੱਥੇ ਬੁਖਾਰ ਮੈਨੂੰ ਲੰਮਾ ਸਮਾਂ ਟਾਈਫਾਇਟ ਚੜਦਾ ਰਿਹਾ ਟਾਈਫਾਇਟ ਮੈਨੂੰ ਵਿਗੜਿਆ ਹੋਇਆ ਉਹ ਸਾਰੀ ਜਿਹੜੀ ਕਹਾਣੀਆਂ ਘੰਟੇ ਤੋਂ ਘੰਟੇ ਦੀ ਸਾਰੀ ਜਿਹੜੀ ਥੋੜੇ ਕਹਾਣੀ ਕਰਾਂਗੇ ਪਰ ਜੋ ਜੋ ਪਾਣੀ ਪਾਇਆ ਗਿਆ ਜੋ ਬਰਫ਼ ਤੇ ਪਾਇਆ ਗਿਆ ਜੋ ਨੰਗਾ ਕਰਕੇ ਵੀਡੀਓ ਵੀਡੀਓ ਬਣਾਈਆਂ ਗਈਆਂ ਮਾਫੀਆਂ ਮੰਗਾਈਆਂ ਗਈਆਂ ਉਹ ਸਾਰੀ ਜਿਹੜੀ ਕਹਾਣੀਆਂ ਮੈਂ ਪੰਜਾਬ ਦੇ ਲੋਕਾਂ ਅੱਗੇ ਰੱਖੂੰਗਾ ਇਹ ਜੋ ਕਰ ਨਾਲ ਦੀ ਕਿਰੇ ਵਾਸਤੇ ਮੰਗਾ ਰਹੀ ਦੀ ਉਹ ਹਮ ਆਪਣੀਆਂ ਹੀ ਮਾਫੀਆਂ ਭਾਈ ਆਹੀ ਵੀ ਕਿ ਜਵਾਨੀ ਬੋਲੇ ਨਾ ਕਰਕੇ ਕੋਈ ਫਿਕਰ ਨਾ ਕਰੋ ਮੈਂ ਸਿਰਫ ਸਰਕਾਰ ਪੈਸੀ ਮੀਡੀਆ ਦੇ ਲਈ ਮੈਂ ਸਾਰੀ ਕਹਾਣੀ ਅੱਗੇ ਰੱਖਾਂਗਾ ਬਾਈ ਠੀਕ ਆ ਵੀਰੇ